ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਬੀਤੇ ਦਿਨੀਂ ਪੰਜਾਬ ਸਰਕਾਰ ਦੇ ਵੱਲੋਂ ਮਸੀਹ ਭਾਈਚਾਰੇ ਦੇ ਵੈਲਫੇਅਰ ਦੇ ਲਈ ਇੱਕ ਮਸੀਹ ਭਲਾਈ ਬੋਰਡ ਬਣਾਇਆ ਗਿਆ, ਜਿਸ ਦੇ ਚੇਅਰਮੈਨ ਡੈਨੀਅਲ ਮਸੀਹ ਭੱਟੀ ਅੰਮ੍ਰਿਤਸਰ ਵਾਲਿਆਂ ਨੂੰ ਲਗਾਇਆ ਜਾਂਦਾ ਹੈ। ਸਾਡੇ ਨਾਲ ਨੇ ਉੱਘੇ ਸਮਾਜ ਸੇਵਕ ਅਤੇ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਹੀ ਜਾਣੀ ਪਛਾਣੀ ਸ਼ਖਸੀਅਤ ਪਾਦਰੀ ਬੂਟਾ ਅਨਾਇਤ ਮਸੀਹ ਜੀ। ਅੱਜ ਅਸੀਂ ਉਹਨਾਂ ਦੇ ਨਾਲ ਗੱਲ ਕਰਾਂ। ਹਾਂਜੀ ਪਾਦਰੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਸਹੋਤਾ ਸਾਹਿਬ ਬਹੁਤ ਸਵਾਗਤ ਹੈ ਤੁਹਾਡਾ News ਦਾ। ਜਿਹੜੇ ਤੁਸੀਂ ਇੱਥੇ ਸਾਡੇ ਕੋਲ ਪਹੁੰਚੇ ਹੋ, ਉਹਦੇ ਲਈ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ।
ਪਾਦਰੀ ਸਾਹਿਬ, ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਹੈ ਡੈਨੀਅਲ ਮਸੀਹ ਭੱਟੀ ਜੀ ਨੂੰ, ਤੇ ਤੁਸੀਂ ਤਾਂ ਮਸੀਹ ਭਾਈਚਾਰੇ ਦੇ ਬੜੇ ਪੁਰਾਣੇ ਇੱਕ ਆਗੂ ਹੋ, ਸਮੇਂ-ਸਮੇਂ ਦੇ ਉੱਤੇ ਤੁਸੀਂ ਸਰਕਾਰਾਂ ਵੀ ਹੰਢਾਈਆਂ ਔਰ ਕੁਰਸੀਆਂ ਦੇ ਜਿਹੜੇ ਅਹੁਦੇਦਾਰੀਆਂ ਤੁਸੀਂ ਉਹ ਵੀ ਹੰਢਾ ਕੇ ਬੈਠੇ ਹੋ। ਕੀ ਇਹ ਜਿਹੜਾ ਟਰਾਂਸਪੋਰਟਰ ਸਾਹਿਬ ਨੂੰ ਲਗਾਇਆ ਗਿਆ ਹੈ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਕ੍ਰਿਸਚਨ ਡਿਵੈਲਪਮੈਂਟ ਬੋਰਡ ਹੁੰਦਾ, ਜਿਹਨੂੰ ਸਮਾਜ ਭਲਾਈ ਦੇ ਜਿੰਨੇ ਕ੍ਰਿਸਚਨ ਭਲਾਈ ਬੋਰਡ ਨੇ, ਉਹਨਾਂ ਦਾ ਪੰਜਾਬ ਦਾ ਚੇਅਰਮੈਨ ਪੰਜਾਬ ਸਰਕਾਰ ਨੇ ਇਹਨਾਂ ਨੂੰ ਲਾਇਆ ਆ, ਤਾਂ ਕਿ ਜਿੰਨੇ ਵੀ ਵੱਖ-ਵੱਖ ਬੋਰਡ ਨੇ, ਉਹਨਾਂ ਦੇ ਬੋਰਡ ਬਣੇ ਨੇ, ਜਿਹਦੇ ਵਿੱਚ ਡਿਵੈਲਪਮੈਂਟ ਬੋਰਡ, ਕ੍ਰਿਸਚਨ ਬੋਰਡ ਬਣਿਆ, ਜਿਨ੍ਹਾਂ ਦਾ ਚੇਅਰਮੈਨ ਡੈਨੀਅਲ ਮਸੀਹ ਟਰਾਂਸਪੋਰਟਰ ਅੰਮ੍ਰਿਤਸਰ ਨੂੰ ਲਾਇਆ ਗਿਆ ਹੈ। ਔਰ ਇਸ ਬੋਰਡ ਦੇ ਵਿੱਚ ਜਿੰਨੀਆਂ ਵੀ ਕ੍ਰਿਸਚਨ ਮਸੀਹੀ ਭਾਈਚਾਰੇ ਦੀਆਂ ਮੁਸ਼ਕਲਾਂ ਹੁੰਦੀਆਂ ਨੇ, ਉਹਨਾਂ ਨੂੰ ਸੁਣਨਾ ਤੇ ਫਿਰ ਉਹਨਾਂ ਤੇ ਵਿਚਾਰ ਕਰਨੀ ਤੇ ਉਹਨਾਂ ਮੁੱਦਿਆਂ ਨੂੰ ਲੈਣਾ, ਇਹ ਇੱਕ ਸਭ ਤੋਂ ਵੱਡਾ ਕੰਮ ਡਿਵੈਲਪਮੈਂਟ ਦਾ ਆ। ਡਿਵੈਲਪਮੈਂਟ ਦੇ ਨਾਲ ਨਾਲ ਹੁੰਦੀ ਆ ਭਲਾਈ ਬੋਰਡ, ਵੀ ਭਲਾਈ ਦੇ ਕਿਹੜੇ ਕਿਹੜੇ ਬੋਰਡ ਜਿਹੜੇ ਆ, ਇਹ ਅੱਗੇ ਕੰਮ ਕਰ ਸਕਦੀ ਆ। ਜੀ। ਇਹਦੇ ਵਾਸਤੇ ਮੈਂ ਚਾਹੁੰਦਾ ਕਿ ਬਹੁਤ ਵਧੀਆ ਤੇ ਚੰਗਾ ਕਦਮ ਜਿਹੜਾ ਆ ਚੁੱਕਿਆ ਆ। ਔਰ ਡੈਨੀਅਲ ਟਰਾਂਸਪੋਰਟਰ ਜੀ ਪਹਿਲਾਂ ਵੀ ਜਿਹੜੇ ਨੇ, ਉਹਨਾਂ ਨੇ ਜਨ ਹਿੱਤ ਲੋਕਾਂ ਵਾਸਤੇ ਬਹੁਤ ਕੰਮ ਕੀਤਾ ਆ, ਹਰ ਦੁੱਖ ਸੁੱਖ ਦੇ ਸਾਥੀ ਰਹੇ ਨੇ। ਔਰ ਉਹ ਨੁਮਾਇੰਦਾ ਇਹਨਾਂ ਨੇ ਲਿਆ ਆ ਜਿਹੜਾ ਕਿ ਕਿਸੇ ਦਾ ਵੀ ਉਹ ਪੱਖਪਾਤ ਨਹੀਂ ਕਰਦਾ। ਉਹਨਾਂ ਨੂੰ ਸਭ ਆਰਗੇਨਾਈਜੇਸ਼ਨ ਤੇ ਸਾਰੀ ਕਮਿਊਨਿਟੀ ਜਿਹੜੀ ਆ ਡੈਨੀਅਲ ਮਸੀਹ ਨੂੰ ਪਸੰਦ ਕਰਦੀ ਆ। ਇਸ ਵਾਸਤੇ ਮੈਂ ਪੰਜਾਬ ਸਰਕਾਰ ਦਾ ਵੀ ਰਿਣੀ ਆ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਵਿਅਕਤੀ ਨੂੰ ਇਹ ਪਦਵੀ ਦਿੱਤੀ ਆ। ਔਰ ਮੈਂ ਆਸ ਕਰਦਾ ਹਾਂ ਕਿ ਜਿੰਨੇ ਵੀ ਬੋਰਡ ਦੇ ਵਿੱਚ ਕ੍ਰਿਸਚਨ ਭਲਾਈ ਬੋਰਡ ਦਾ ਕੰਮ ਹੋਣਗੇ, ਮੁੱਦੇ ਹੋਣਗੇ, ਉਹਨਾਂ ਨੂੰ ਇਹ ਜ਼ਰੂਰ ਹੱਲ ਕਰਨਗੇ।
ਜੀ, ਮਸੀਹ ਸਾਹਿਬ, ਤੁਹਾਡੇ ਭਾਈਚਾਰੇ ਦੇ ਬਹੁਤ ਸਾਰੇ ਮੁੱਦੇ ਨੇ, ਜਿਵੇਂ ਕਬਰਿਸਤਾਨਾਂ ਦਾ ਬਹੁਤ ਭਖਦਾ ਮੁੱਦਾ ਜਿਹੜਾ ਉਹ ਚੱਲਦਾ ਆ ਰਿਹਾ ਹੈ, ਹੋਰ ਵੀ ਮਾਨ ਸਨਮਾਨ ਨੂੰ ਲੈ ਕੇ ਵੀ ਪਾਰਟੀਆਂ ਦੇ ਵਿੱਚ ਗੱਲ ਚੱਲਦੀ ਹੈ। ਤਾਂ ਕੀ ਜਦ ਹੁਣ ਡੈਨੀਅਲ ਭੱਟੀ ਜੀ ਇੱਕ ਮਸੀਹ ਵੈਲਫੇਅਰ ਬੋਰਡ ਦੇ ਜਿਹੜੇ ਕ੍ਰਿਸਚੀਅਨ ਵੈਲਫੇਅਰ ਬੋਰਡ ਦੇ ਚੇਅਰਮੈਨ ਲੱਗੇ ਨੇ, ਤਾਂ ਤੁਹਾਡੇ, ਕਿਉਂਕਿ ਤੁਸੀਂ ਪੁਰਾਣੇ ਹੋ, ਤੁਸੀਂ ਸਭ ਕੁਝ ਦੇਖਿਆ ਹੈ, ਤਾਂ ਤੁਹਾਨੂੰ ਕੁਝ ਲੱਗਦਾ ਹੈ ਹੁਣ ਨਵੀਂ ਆਸ ਹੈ ਕਿ ਹੁਣ ਜਿਹੜੀ ਉਹ ਤੁਹਾਡੇ ਪੈਂਡਿੰਗ ਕੰਮ ਸੀ ਉਹ ਪੂਰੇ ਹੋਣਗੇ?
ਇਹ ਬਿਲਕੁਲ ਠੀਕ ਆ ਕਿ ਕਬਰਸਤਾਨਾਂ ਦਾ ਮਸਲਾ ਆ, ਬਹੁਤ ਥਾਵਾਂ ਤੇ ਜਗ੍ਹਾ ਨਹੀਂ, ਮਾਈਨੋਰਿਟੀ ਦੇ ਕਈ ਬੱਚਿਆਂ ਨੂੰ ਜਿਹੜੇ ਆ ਉਹ ਪੈਸੇ ਨਹੀਂ ਮਿਲਦੇ ਜਿਹੜਾ ਸਕਾਲਰਸ਼ਿਪ ਆਉਂਦਾ ਆ, ਤੇ ਬਹੁਤ ਸਾਰੇ ਹੋਰ ਵੀ ਕਈ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਸਾਨੂੰ ਅੱਜ ਇਹ ਆਵਾਜ਼ ਜਿਹੜੀ ਆ ਬੁਲੰਦ ਕਰਨੀ ਚਾਹੀਦੀ ਆ। ਔਰ ਮੈਂ ਆਸ ਪ੍ਰਗਟ ਕਰਦਾ ਆ ਕਿ ਉਹਨਾਂ ਨੇ ਇੱਕ ਐਸੇ ਵਿਅਕਤੀ ਨੂੰ ਚੁਣਿਆ ਆ ਪੰਜਾਬ ਸਰਕਾਰ ਨੇ, ਜਿਹਨੇ ਪਹਿਲਾਂ ਵੀ ਜਨਹਿਤ ਲੋਕਾਂ ਦੇ ਕੰਮ ਜਿਹੜੇ ਨੇ ਸਮਾਜਿਕ ਕੀਤੇ ਨੇ ਤੇ ਉਹਨਾਂ ਨੂੰ ਜ਼ਮੀਨੀ ਪੱਧਰ ਤੋਂ, ਗਰਾਸ ਰੂਟ ਤੋਂ ਸਾਰੀਆਂ ਗੱਲਾਂ ਦਾ ਜਿਹੜਾ ਪਤਾ ਆ। ਔਰ ਮੈਂ ਆਸ ਕਰਦਾ ਕਿ ਇਹਨਾਂ ਮੁੱਦਿਆਂ ਦੇ ਉੱਤੇ ਵੀ ਜਿਹੜੀ ਆ ਜਲਦੀ ਹੀ ਗੱਲਬਾਤ ਹੋਵੇਗੀ, ਤਾਂ ਕਿ ਕ੍ਰਿਸਚਨ ਕਮਿਊਨਿਟੀ ਦਾ ਕਬਰਸਤਾਨ ਦਾ ਜਿਹੜਾ ਤੁਸੀਂ ਮੁੱਦਾ ਆ, ਇਹ ਬੜੇ ਚਿਰਾਂ ਤੋਂ ਲਮਕਦਾ ਰਿਹਾ। ਕਈ ਜਗ੍ਹਾ ਦੇ ਉੱਤੇ ਕਬਰਸਤਾਨ ਹੀ ਹੈ ਨਹੀਂ ਗੇ, ਕਈ ਜਗ੍ਹਾ ਤੇ ਜੇ ਹੈਗੇ ਆ ਤੇ ਉਹਨਾਂ ਦੀ ਨਿਸ਼ਾਨਦੇਹੀ ਨਹੀਂ ਅੱਜ ਤੱਕ ਹੋਈ, ਤਾਂ ਕਿ ਉਹ ਨਿਸ਼ਾਨਦੇਹੀ ਹੋ ਜੇ, ਉੱਥੇ ਪਤਾ ਲੱਗੇ ਕਿ ਇਹ ਕਬਰਸਤਾਨ ਇਹਨਾਂ ਦਾ ਵੱਖਰਾ ਆ। ਇਸ ਕਰਕੇ ਬਹੁਤ ਸਾਰੇ ਕਬਰਸਤਾਨਾਂ ਤੇ ਲੋਕਾਂ ਦੇ ਅੱਜ ਕਬਜ਼ ਵੀ ਨੇ, ਜਿਸ ਕਰਕੇ ਬੜੀਆਂ ਡੈੱਡ ਬੋਡੀ ਨੂੰ ਦਫਨਾਉਣ ਵਾਸਤੇ ਮੁਸ਼ਕਲਾਂ ਪੇਸ਼ ਆਉਂਦੀਆਂ ਨੇ। ਇਸ ਕਰਕੇ ਇਹਨਾਂ ਮੁੱਦਿਆਂ ਤੇ ਵਿਚਾਰ ਜਿਹੜਾ ਉਹ ਜ਼ਰੂਰ ਕੀਤਾ ਜਾਵੇਗਾ।
ਜੀ। ਮਸੀਹ ਸਾਹਿਬ, ਅੱਜ ਜਦ ਤੁਸੀਂ ਡੈਨੀਅਲ ਭੱਟੀ ਜੀ ਨੂੰ ਮਿਲ ਕੇ ਆਏ ਹੋ ਤੇ ਉਹਨਾਂ ਨੂੰ ਤੁਸੀਂ ਵਧਾਈ ਦਿੱਤੀ ਹੈ, ਤੇ ਉਸ ਤੋਂ ਇਲਾਵਾ ਤੁਹਾਡੀ ਕੀ ਗੱਲਬਾਤ ਹੋਈ ਉਹਨਾਂ ਨਾਲ?
ਸਭ ਤੋਂ ਪਹਿਲਾਂ ਤੇ ਅੱਜ ਪੂਰੀ ਟੀਮ ਜਿਹੜੀ ਆ ਮੇਰੇ ਨਾਲ ਗਈ, ਉਹਦੇ ਵਿੱਚ ਅਸੀਂ ਵਧਾਈ ਦਿੱਤੀ ਉਹਨਾਂ ਨੂੰ, ਤੇ ਨਾਲ ਉਹਨਾਂ ਨੂੰ ਕਿ ਮੈਂ ਕਿਹਾ ਕਿ ਜਿੰਨਾ ਮੇਰਾ ਸਮਾਜਿਕ, ਧਾਰਮਿਕ, ਰਾਜਨੀਤਿਕ ਤੌਰ ਤੇ ਨਿੱਜੀ ਤਜਰਬਾ ਆ, ਤੇ ਮੈਂ ਤੁਹਾਡੇ ਨਾਲ ਖੜਾ ਆ, ਔਰ ਜਿੱਥੇ ਮੇਰੀ ਲੋੜ ਪਵੇਗੀ ਕਿਸੇ ਵੀ ਸੁਝਾਅ ਦੀ, ਤੇ ਮੈਂ ਤੁਹਾਨੂੰ ਉਹ ਸੁਝਾਅ ਦੇ ਸਕਦਾ ਹਾਂ।
ਜੀ। ਆਖਿਰ ਚ ਮਸੀਹ ਸਾਹਿਬ, ਤੁਸੀਂ ਆਪਣੇ ਭਾਈਚਾਰੇ ਨੂੰ, ਜਿਹੜਾ ਈਸਾਈ ਭਾਈਚਾਰਾ ਹੈ ਤੁਹਾਡਾ, ਮਸੀਹ ਭਾਈਚਾਰਾ ਹੈ, ਉਸ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤੇ ਇਹੋ ਹੀ ਸੰਦੇਸ਼ ਦੇਵਾਂਗਾ ਕਿ ਜੇਕਰ ਅੱਜ ਪੰਜਾਬ ਸਰਕਾਰ ਨੇ ਉਹਨਾਂ ਨੂੰ ਇਹ ਅਹੁਦਾ ਦੇ ਕੇ ਨਵਾਜ਼ਿਆ ਆ, ਤੇ ਅਸੀਂ ਸਾਰੀ ਕਮਿਊਨਿਟੀ ਜਿਹੜੀ ਆ ਏਕਤਾ ਕਰੀਏ, ਤਾਂ ਕਿ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਵੱਖ-ਵੱਖ ਜਿੰਨੀਆਂ ਵੀ ਸਿਆਸੀ ਪਾਰਟੀਆਂ ਆ, ਉਹਨਾਂ ਕੋਲ ਜਿੱਥੇ ਸਾਡੀ ਨੁਮਾਇੰਦਗੀ ਹਾਲੇ ਵੀ ਨਹੀਂ ਮਿਲੀ, ਤਾਂ ਅਸੀਂ ਉਹਨੂੰ ਹਾਸਲ ਕਰ ਸਕੀਏ। ਪਰ ਇਹ ਏਕਤਾ ਨਾਲ ਸਾਰਾ ਕੰਮ ਹੋਣਾ ਆ।
ਜੀ, ਸੋ ਇਹ ਸਨ ਪਾਦਰੀ ਬੂਟਾ ਅਨਾਇਤ ਮਸੀਹ ਜੀ, ਜਿਨ੍ਹਾਂ ਨੂੰ ਬਹੁਤ ਸਾਰੇ ਅਵਾਰਡ ਵੀ ਮਿਲੇ ਨੇ। ਇਹਨਾਂ ਨੂੰ ਵਿਲੀਅਮ ਕੈਰੀ ਅਵਾਰਡ ਵੀ ਮਿਲਿਆ ਹੈ ਔਰ ਸਮੇਂ-ਸਮੇਂ ਦੇ ਉੱਤੇ ਜਿਹੜੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ, ਉਹ ਇਹਨਾਂ ਨੂੰ ਇਹਨਾਂ ਦੀਆਂ ਸੇਵਾਵਾਂ ਦੇ ਲਈ ਜਿਹੜਾ ਸਨਮਾਨਿਤ ਕਰਦੇ ਨੇ। ਸੋ ਉਹਨਾਂ ਦਾ ਕਹਿਣਾ ਹੈ ਕਿ ਮਸੀਹ ਸਮਾਜ ਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਡੈਨੀਅਲ ਮਸੀਹ ਭੱਟੀ ਜੀ ਦੇ ਨਾਲ ਉਹਨਾਂ ਕਿਹਾ ਕਿ ਮੋਢੇ ਨਾਲ ਮੋਢਾ ਲਾ ਕੇ ਮੈਂ ਕੰਮ ਕਰਾਂਗਾ ਔਰ ਜਿੱਥੇ ਵੀ ਮੇਰੇ ਤਜਰਬੇ ਦੀ, ਜਿੱਥੇ ਵੀ ਮੇਰੇ ਜਿੰਨੇ ਸਮਾਜ ਦੇ ਵਿੱਚ ਕੰਮ ਕੀਤੇ ਆ, ਜੋ ਉਹਨਾਂ ਦੇ ਕੋਲ ਉਸ ਦੀ ਜਾਣਕਾਰੀ ਹੈ, ਲੋੜ ਪਏਗੀ ਮੈਂ ਵੱਧ ਚੜ੍ਹ ਕੇ ਹਿੱਸਾ ਦਿਆਂਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।